ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਤੇ ਅੱਜ ਲੈ ਚੱਲਦੇ ਹਾਂ ਜੀ ਤੁਹਾਨੂੰ ਫਿਲੌਰ। ਫਿਲੌਰ ਦੇ ਵਿੱਚ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਐਸ ਦਾ ਜਿਹੜਾ ਕਿ ਵੱਡੀ ਗ੍ਰਿਫਤਾਰੀ ਕੀਤੀ ਹੈ ਐਚ ਟੀ ਐਸ ਨੇ ਉਸ ਇੰਸਪੈਕਟਰ ਦੀ ਜਿਹੜਾ ਸੀ ਸਟਾਫ ਦੇ ਵਿੱਚ ਸੀ ਇੰਦਰਜੀਤ ਸਿੰਘ। ਸੋ ਇਸ ਇਸ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ। ਵੱਡੀ ਖਬਰ ਹੈ, ਸੋਸ਼ਲ ਮੀਡੀਆ ਤੋਂ ਲੈ ਕੇ ਵੱਡੇ ਨਿਊਜ਼ ਚੈਨਲਾਂ ਦੇ ਉੱਪਰ ਵੱਡੀ ਇਹ ਖਬਰ ਪ੍ਰਕਾਸ਼ਿਤ ਹੋ ਰਹੀ ਹੈ। ਵੱਡੀ ਮਾਤਰਾ ਦੇ ਵਿੱਚ ਇਸ ਸੀਏ ਸਟਾਫ ਦੇ ਇੰਸਪੈਕਟਰ ਕੋਲ ਨਸ਼ੀਲਾ ਪਾਊਡਰ ਬਰਾਮਦ ਹੋਇਆ ਤੇ ਇਹਦੇ ਨਾਲ ਨਾਲ ਨਜਾਇਜ਼ ਤੌਰ ਤੇ ਹਥਿਆਰ, ਦੇਸੀ ਤੇ ਵਿਦੇਸ਼ੀ ਹਥਿਆਰ ਇਸ ਬੰਦੇ ਕੋਲੋਂ ਫੜੇ ਗਏ ਨੇ। ਇਹ ਭਾਰਤੀ ਕਰੰਸੀ ਦੀ ਗੱਲ ਕਰੀਏ, ਭਾਰਤੀ ਕਰੰਸੀ ਵੀ ਇਸ ਵਿਅਕਤੀ ਕੋਲੋਂ ਫੜੀ ਗਈ ਹੈ ਤੇ ਹੁਣ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਚੁੱਕਿਆ ਹੈ। ਤੇ ਇਸ ਵਿਅਕਤੀ ਦੇ ਜਿਹੜੇ ਕਿ ਜ਼ੁਲਮ ਦੇ ਸ਼ਿਕਾਰ ਲੋਕ ਨੇ, ਹੁਣ ਹੌਲੀ-ਹੌਲੀ ਉਹਨਾਂ ਦਾ ਵੀ ਹੌਸਲਾ ਬਣਨਾ ਸ਼ੁਰੂ ਹੋ ਚੁੱਕਿਆ। ਇੱਕ ਪਰਿਵਾਰ ਹੈ, ਉਸ ਪਰਿਵਾਰ ਨੇ ਇੰਦਰਜੀਤ ਸਿੰਘ ਦੇ ਉੱਪਰ ਵੱਡੇ ਖੁਲਾਸੇ ਕੀਤੇ ਨੇ ਕਿਸ ਤਰ੍ਹਾਂ ਉਹਨਾਂ ਨੇ ਪੰਜਾਹ ਲੱਖ ਰੁਪਏ ਤੋਂ ਵੀ ਜ਼ਿਆਦਾ ਦੀ ਰਕਮ ਜਿਹੜੀ ਕਿ ਉਹਨਾਂ ਦੇ ਪਰਿਵਾਰ ਤੋਂ ਠੱਗ ਲਈ ਹੈ। ਸੋ ਇਹ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਜੀ। ਪਿਛਲੇ ਤਿੰਨ ਸਾਲਾਂ ਤੋਂ ਇੰਦਰਜੀਤ ਜਿਹੜਾ ਕਿ ਉਹਨਾਂ ਨੂੰ ਡਰਾ ਧਮਕਾ ਰਿਹਾ ਸੀ, ਡਰਾ ਧਮਕਾ ਕੇ ਉਹਨਾਂ ਤੋਂ ਪੈਸੇ ਲੈ ਜਾਂਦਾ ਸੀ, ਡਰਾ ਧਮਕਾ ਕੇ। ਪੱਤਰਕਾਰਾਂ ਜਾਣਕਾਰੀ ਦਿੰਦੇ ਨਿਵਾਸੀ ਜੀ ਚਰਨਜੀਤ ਸਿੰਘ ਤੇ ਉਹਦੀ ਪਤਨੀ ਆ ਰਾਜਵੰਸ਼ ਕੌਰ, ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਇਕਲੌਤਾ ਪੁੱਤਰ ਜਿਹੜਾ ਕਿ ਹਰਪ੍ਰੀਤ ਸਿੰਘ ਚਿੰਟੂ, ਸੋ ਆਪਣੇ ਬਜ਼ੁਰਗ ਮਾਤਾ ਪਿਤਾ ਆਪਣੇ ਬੱਚਿਆਂ ਦੇ ਨਾਲ ਪਾਲਣ ਪੋਸ਼ਣ ਕਰ ਰਿਹਾ ਸੀ, ਵਧੀਆ ਜ਼ਿੰਦਗੀ ਬਤੀਤ ਕਰ ਰਿਹਾ ਸੀ। ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਉਹਦੀ ਕਿਸੇ ਕੰਮ ਦੇ ਵਿੱਚ ਲਗਭਗ ਇੱਕ ਕਰੋੜ ਰੁਪਏ ਜਿਹੜੀ ਕਿ ਲਾਟਰੀ ਲੱਗ ਗਈ। ਇੱਕ ਕਰੋੜ ਦੀ ਲਾਟਰੀ ਲੱਗੀ ਹੈ ਜੀ, ਜਿਸ ਕਰਕੇ ਮਾਲਾ ਮਾਲ ਹੋ ਗਿਆ ਜੀ ਰਾਤੋਂ ਰਾਤ। ਹਰੇਕ ਬੰਦੇ ਦੀ ਅੱਖ 'ਚ ਰੜਕਣਾ ਸ਼ੁਰੂ ਹੋ ਗਿਆ। ਸੋ ਅੱਖ 'ਚ ਰੜਕਣਾ ਸ਼ੁਰੂ ਹੋ ਗਿਆ। ਦੋ ਹਜ਼ਾਰ ਚੌਦਾਂ ਵਿੱਚ ਉਹਨਾਂ ਦਾ ਬੇਟਾ ਚਿੰਟੂ, ਉਹਨਾਂ ਨੇ ਦੱਸਿਆ ਕਿ ਸਵੇਰੇ ਗਿਆਰਾਂ ਵਜੇ ਆਪਣੀ ਦੁਕਾਨ ਤੇ ਗਿਆ ਜੀ, ਆਪਣੀ ਦੁਕਾਨ ਤੇ ਬੈਠਾ ਤੇ ਉੱਥੇ ਤਰਨ ਤਾਰਨ ਦੇ ਵਿੱਚ ਉਦੋਂ ਇਹ ਸੀ ਸਟਾਫ ਦੇ ਵਿੱਚ ਤਾਇਨਾਤ ਸੀ ਇੰਦਰਜੀਤ ਸਿੰਘ। ਅੱਠ ਦਸ ਪੁਲਿਸ ਵਾਲਿਆਂ ਨਾਲ ਲੈ ਕੇ ਉਸਦੀ ਦੁਕਾਨ ਤੇ ਆਇਆ ਤੇ ਉਹਨੇ ਉੱਥੇ ਆ ਕੇ ਦਬਕੇ ਮਾਰੇ, ਦਬਕੇ ਮਾਰੇ ਆ ਜੀ, ਕਾਫੀ ਗੱਲਾਂ ਇਦਾਂ ਕਹੀਆਂ। ਗੁਰਮੇਲ ਸਿੰਘ ਜਿਹੜਾ ਕਿ ਉਹ ਉਹਨੂੰ ਕਾਬੂ ਵੀ ਵੀ ਬੈਠਾ ਸੀ, ਕਰੀ ਬੈਠਾ ਸੀ ਤੇ ਗੁਰਮੇਲ ਸਿੰਘ ਉਹਦਾ ਦੋਸਤ ਹੈ ਜਿਹੜਾ ਕਾਕੂ, ਗੁਰਮੇਲ ਸਿੰਘ ਕਾਕੂ ਵੀ ਉਸ ਵਕਤ ਉਸ ਦੁਕਾਨ ਦੇ ਉੱਪਰ ਸੀ ਤੇ ਉਹਨੇ ਆ ਕੇ ਦਬਕੇ ਮਾਰੇ ਆ ਤੇ ਕਾਫੀ ਗੱਲਾਂ ਕੀਤੀਆਂ ਤੇ ਜਿਹੜੀ ਉਸ ਬੰਦੇ ਦੀ ਫੋਰਚੂਨਰ ਗੱਡੀ ਸੀ ਉਹਨੂੰ ਤਰਨ ਤਾਰਨ ਲੈ ਗਿਆ। ਸੋ ਉਸ ਤੋਂ ਬਾਅਦ ਇਹ ਮਾਮਲਾ ਪੂਰਾ ਸ਼ੁਰੂ ਹੋਇਆ, ਕਿਵੇਂ ਉਸ ਨੂੰ ਉਲਝਾਉਣਾ ਸ਼ੁਰੂ ਕੀਤਾ ਤੇ ਅੱਜ ਉਹਨਾਂ ਦਾ ਬੇਟਾ ਜਿਹੜਾ ਕਿ ਜੇਲ੍ਹ ਦੇ ਵਿੱਚ ਹੈ ਜੀ, ਗ੍ਰਿਫਤਾਰੀ ਕੀਤੀ ਹੈ, ਸ਼ਿਕਾਇਤ ਕੀਤੀ ਹੈ ਤੇ ਇਕਲੌਤਾ ਪੁੱਤ ਜਿਹੜਾ ਕਿ ਉਹਨਾਂ ਦਾ ਜੇਲ੍ਹ ਭੇਜਿਆ ਗਿਆ ਤੇ ਉਹ ਕਿਵੇਂ ਉਸ ਨੂੰ ਫਸਾਇਆ ਗਿਆ, ਇਹ ਸਾਰੀ ਸਾਜ਼ਿਸ਼ ਜਿਹੜੀ ਕਿ ਉਸ ਪਰਿਵਾਰ ਨੇ ਸਾਂਝੀ ਕੀਤੀ ਹੈ। ਸੋ ਅਕਸਰ ਕਹਿੰਦੇ ਆ ਜੀ, ਜਦੋਂ ਵੀ ਕਿਸੇ ਚੀਜ਼ ਦਾ ਅੰਤ ਹੁੰਦਾ ਉਸ ਤੋਂ ਬਾਅਦ ਕਾਫੀ ਗੱਲਾਂ ਨਿਕਲ ਕੇ ਬਾਹਰ ਆਉਂਦੀਆਂ ਨੇ। ਸੋ ਚਰਨਜੀਤ ਤੇ ਇੰਦਰਜੀਤ ਸਿੰਘ ਜਿਹੜਾ ਕਿ ਇੰਸਪੈਕਟਰ ਹੈ, ਇਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਵੱਡੇ ਖੁਲਾਸੇ ਜਿਹੜੇ ਕਿ ਹੌਲੀ-ਹੌਲੀ ਨਿਕਲ ਕੇ ਬਾਹਰ ਆਣੇ ਸ਼ੁਰੂ ਹੋ ਚੁੱਕੇ ਨੇ। ਸੋ ਇੱਕ ਕਰੋੜ ਰੁਪਇਆ ਹੀ ਉਹ ਅੱਖ ਦੇ ਵਿੱਚ ਰੜਕਣਾ ਸ਼ੁਰੂ ਹੋਇਆ ਸੀ ਇੰਦਰਜੀਤ, ਜਿਹੜਾ ਕਿ ਸੀਏ ਸਟਾਫ ਦਾ ਇੰਸਪੈਕਟਰ ਹੈ, ਤੇ ਉਹ ਇੱਕ ਕਰੋੜ ਰੁਪਇਆ ਖੋਹਣ ਦੇ ਚੱਕਰ 'ਚ ਇਹ ਸਾਰੀ ਗੇਮਾਂ ਖੇਡ ਗਿਆ ਉਸ ਵਿਅਕਤੀ ਦੇ ਨਾਲ ਜਿਹੜਾ ਕਿ ਅੱਜ ਜੇਲ੍ਹ ਦੇ ਵਿੱਚ ਬੰਦ ਹੈ। ਸੋ ਹੁਣ ਉਮੀਦ ਕਰਦੇ ਹਾਂ ਕਿ ਕਾਫੀ ਵੱਡੇ ਖੁਲਾਸੇ ਜਿਹੜੇ ਕਿ ਚਰਨਜੀਤ ਨੂੰ ਲੈ ਕੇ ਬਾਹਰ ਨਿਕਲ ਕੇ ਆਉਣਗੇ ਤੇ ਹੁਣ ਉਹ ਸੀ ਸਟਾਫ ਦਾ ਇੰਸਪੈਕਟਰ ਨਹੀਂ ਰਹਿ ਗਿਆ, ਪੁਲਿਸ ਦੇ ਅੰਡਰ ਆ ਚੁੱਕਿਆ, ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਵੱਖ-ਵੱਖ ਧਾਰਾਵਾਂ ਦੇ ਤਹਿਤ ਕਾਫੀ ਮਾਮਲੇ ਜਿਹੜੇ ਕਿ ਉਸ ਵਿਅਕਤੀ ਦੇ ਉੱਪਰ ਲਾਏ ਗਏ ਨੇ ਤੇ ਹੁਣ ਉਹ ਪੁਲਿਸ ਦੀ ਗ੍ਰਿਫਤ 'ਚ ਹੈ ਤੇ ਬਹੁਤ ਜਲਦ ਜਿਹੜੇ ਕਿ ਉਹਦੀ ਮੁਕੱਦਮੇ ਦੀ ਕਾਰਵਾਈ ਸ਼ੁਰੂ ਹੋ ਜਾਵੇਗੀ ਤੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਉਸ ਵਿਅਕਤੀ ਨੇ ਕੀ ਅਸਲ ਦੇ ਵਿੱਚ ਕੀਤਾ, ਕਿਹਦੇ ਨਾਲ ਕੀ ਕੀਤਾ। ਸੋ Punjabi Khabarnama ਦੇ ਵਿੱਚ ਇਸੇ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਦੇ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆਜੋ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦਿਓ ਇਜਾਜ਼ਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।